ਤੇ ਜਾਈਏ, ਯੂਐਸ ਦੇ ਇਮੀਗ੍ਰੇਸ਼ਨ ਏਜੰਟਸ ਨੇ ਫਲੋਰੀਡਾ ਦੇ ਵਿੱਚ ਅੱਜ ਇੱਕ ਬਿਜ਼ਨਸਮੈਨ, ਡਾਕਟਰ ਤੇ ਸਾਬਕਾ ਹੇਸ਼ੀਅਨ ਪ੍ਰੈਜ਼ੀਡੈਂਸ਼ੀਅਲ ਹੋਪਫੁਲ, ਉਸ ਦਾ ਜਿਹੜਾ ਕੈਂਡੀਡੇਟ ਇੱਕ ਪ੍ਰੈਜ਼ੀਡੈਂਟ ਬਣਨਾ ਚਾਹੁੰਦਾ ਸੀ ਹੇਤੀ ਮੁਲਕ ਦਾ, ਪੀਅਰ ਰੇਨਗਾਲਡ ਬੋਲਸ, ਉਸ ਨੂੰ ਗ੍ਰਿਫਤਾਰ ਕਰ ਲਿਆ ਆ। ਉਸ ਦੇ ਉੱਤੇ ਇਹ ਕਥਿਤ ਦੋਸ਼ ਆ ਵੀ ਉਸਨੇ ਹੇਤੀ ਦੇ ਜਿਹੜੇ ਵਾਇਲੈਂਟ ਗੈਂਗਸ ਆ, ਉਹਨਾਂ ਦੀ ਸਪੋਰਟ ਕੀਤੀ ਆ, ਜਿਸ ਨੂੰ ਯੂਐਸ ਦੀ ਸਰਕਾਰ ਅੱਤਵਾਦੀ ਗਰੁੱਪ ਮੰਨਦੀ ਹੈਗੀ ਆ। ਬੋਲਸ ਨੂੰ ਸਾਊਥ ਫਲੋਰੀਡਾ ਦੇ ਵਿੱਚ ਪਿਛਲੇ ਹਫਤੇ ਉਸ ਦੇ ਘਰੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਕਹਿੰਦੇ ਵੀ ਇਸਨੇ ਕੈਂਪੇਨ ਚਲਾਇਆ ਸੀ, ਇੰਗੇਜ ਹੋਇਆ ਸੀਗਾ ਵਾਇਲੈਂਸ ਤੇ ਗੈਂਗ ਸਪੋਰਟ ਦਾ, ਤਾਂ ਜੋ ਜਿਹੜੇ ਹੇਤੀ ਆ ਉਹ ਡੀਸਟੇਬਲਾਈਜ਼ ਹੋਵੇ। ਹੇਤੀ ਦੇ ਵਿੱਚ ਆਪਾਂ ਨੂੰ ਪਤਾ ਅਜੇ ਵੀ ਜਿਹੜੀਆਂ ਗੈਂਗਸ ਆ, ਉਹਨਾਂ ਦਾ ਬੋਲਬਾਲਾ ਪੂਰਾ ਜਿਹੜਾ ਆ ਉਹ ਚੱਲ ਰਿਹਾ ਆ। ਬੋਲਸ ਜਿਹੜਾ ਯੂਐਸ ਦੇ ਵਿੱਚ ਜੰਮਿਆ ਸੀਗਾ, ਪਰ ਉਸਨੇ ਆਪਣੀ ਸਿਟੀਜ਼ਨਸ਼ਿਪ ਰਿਨਾਊਂਸ ਕਰ ਦਿੱਤੀ ਸੀ, ਛੱਡ ਦਿੱਤੀ ਸੀਗੀ, ਤਾਂ ਜੋ ਹੇਤੀ ਦੇ ਵਿੱਚ ਐਜ਼ ਏ ਪ੍ਰੈਜ਼ੀਡੈਂਟ ਕੈਂਡੀਡੇਟ ਦੇ ਲਈ ਉਹ ਰਨ ਕਰ ਸਕੇ। ਉਸ ਤੋਂ ਬਾਅਦ ਇਸ ਨੇ ਹੁਣ ਪਿਛਲੇ ਸਾਲ ਦੁਬਾਰਾ ਯੂਐਸ ਦੀ ਜਿਹੜੀ ਰੈਜ਼ੀਡੈਂਸੀ ਆ, ਉਸ ਨੂੰ ਆਬਟੇਨ ਕੀਤਾ ਸੀ ਪ੍ਰੈਜ਼ੀਡੈਂਟ ਬਾਈਡਨ ਦੇ ਕਾਰਜਕਾਲ ਦੇ ਦੌਰਾਨ। ਇਸ ਦੇ ਉੱਤੇ ਪਹਿਲਾਂ ਕਰਪਸ਼ਨ ਦੇ ਜਿਹੜੇ ਐਲੀਗੇਸ਼ਨਸ ਆ, ਉਹ ਲੱਗ ਚੁੱਕੇ ਆ। ਸੋ ਜਿਹੜੇ ਵੈਲ ਨੋਨ ਹੇਟੀਅਨਸ ਦੇ ਵਿੱਚੋਂ ਗ੍ਰਿਫਤਾਰ ਹੋਣ ਵਾਲਿਆਂ ਦੇ ਵਿੱਚੋਂ ਇਹ ਕਹਿੰਦੇ ਵੀ ਹੁਣ ਇਸ ਟਾਈਮ ਉੱਤੇ ਇਸ ਦਾ ਨਾਮ ਆ ਚੁੱਕਾ ਆ। ਆਈਸ ਨੇ ਆਪਣੀ ਸਟੇਟਮੈਂਟ ਦੇ ਵਿੱਚ ਦੱਸਿਆ ਆ ਵੀ ਇਸ ਬੰਦੇ ਦੇ ਦੁਆਰਾ, ਬੌਲਸ ਦੇ ਦੁਆਰਾ ਆਪਣੀ ਜਿਹੜੀ ਰੈਜ਼ੀਡੈਂਸੀ ਐਪਲੀਕੇਸ਼ਨ ਦੇ ਵਿੱਚ ਡਿਸਕਲੋਜ਼ ਕਰਨ ਦੇ ਵਿੱਚ ਇਹ ਨਾਕਾਮਯਾਬ ਰਿਹਾ ਵੀ ਇਹ ਇਨਵੋਲਵ ਰਿਹਾ ਸੀ ਪੋਲੀਟੀਕਲ ਪਾਰਟੀ ਬਣਾਉਣ ਦੇ ਵਿੱਚ ਹੇਤੀ ਸਰਕਾਰ ਦੇ ਵਿੱਚ, ਤੇ ਕਹਿੰਦੇ ਵੀ ਉਹਦੇ ਲਈ ਹੁਣ ਜਿਹੜੀ ਇਸਨੇ ਲੋਨਸ ਇਸ ਨੂੰ ਮਿਲੇ ਸੀ, ਉਸ ਨੂੰ ਵੀ ਇਹ ਮਿਸਯੂਜ਼ ਜਿਹੜਾ ਉਹ ਕੀਤਾ ਸੀ। ਸੋ ਇੱਥੋਂ ਸਪਸ਼ਟ ਆ ਹਰਜੋਤ ਸਿੰਘ ਜੀ, ਆਈਸ ਦੀ ਇਸ ਸਟੇਟਮੈਂਟ ਤੋਂ ਵੀ ਤੇ ਜਿਹੜੇ ਅਟਰਨੀ terkiana ਹੋਣਾਂ ਨੇ ਬਾਰ-ਬਾਰ ਇਹ ਚੀਜ਼ ਦਾ ਧਿਆਨ ਦਿੱਤਾ ਆ, ਧਿਆਨ ਦਿਵਾਇਆ ਹੈ ਇਸ ਚੀਜ਼ ਦੇ ਉੱਤੇ ਵੀ ਜਦੋਂ ਤੁਸੀਂ ਭਾਈ ਹੁਣ ਕੋਈ ਵੀ ਫਾਰਮ ਇਮੀਗ੍ਰੇਸ਼ਨ ਦਾ ਜਿਹੜਾ ਉਹ ਭਰਦੇ ਆ, ਚਾਹੇ ਜਾਂ ਜਦੋਂ ਤੁਸੀਂ ਗ੍ਰੀਨ ਕਾਰਡ ਲਈ ਭਰਦੇ ਆ ਜਾਂ ਸਿਟੀਜ਼ਨਸ਼ਿਪ ਲਈ ਜਦੋਂ ਤੁਸੀਂ ਭਰਦੇ ਆ, ਖਾਸ ਕਰਕੇ ਉਹ ਲੋਕ ਜਿਹੜੇ ਅਸਾਈਲਮ ਵਾਲੇ ਆ, ਉਥੇ ਹਰ ਇੱਕ ਚੀਜ਼ ਦੇ ਵਿੱਚ ਕਈ ਵਾਰੀ ਨੋ ਨੋ ਕਰ ਦਿੰਦੇ ਵੀ ਕਿਸੇ ਪਾਰਟੀ ਨਾਲ ਸੰਬੰਧਿਤ ਸੀਗੇ, ਹਾਂ ਸੀਗੇ, ਨਹੀਂ ਸੀਗੇ। ਸੋ ਉਹ ਕਹਿੰਦੇ ਵੀ ਉਹ ਫਿਰ ਝੂਠ ਬਣ ਨਿਕਲ ਜਾਂਦਾ, ਕਿਉਂਕਿ ਅਸਾਈਲਮ ਦੇ ਵਿੱਚ ਤਾਂ ਤੁਸੀਂ ਕਿਹਾ ਆ ਵੀ ਮੈਂ ਫਲਾਨਾ ਪਾਰਟੀ ਦੇ ਨਾਲ ਆ, ਮੇਰੇ ਨਾਲ ਇਦਾਂ ਹੋਇਆ ਸੀ, ਮੈਨੂੰ ਹਿਰਾਸਤ 'ਚ ਵੀ ਲਿਆ ਗਿਆ ਸੀ, ਮੈਨੂੰ ਉਹਨਾਂ ਨੇ ਕੁੱਟਮਾਰ ਵੀ ਕੀਤੀ ਸੀ। ਤੁਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੇ ਉਦੋਂ ਗਲਤ ਭਰ ਆਉਂਦੇ ਆ ਤੇ ਬਾਅਦ 'ਚ ਇਵੈਂਚੁਅਲੀ ਅੱਜ ਦੀ ਜਿਹੜੀ ਪ੍ਰਸ਼ਾਸਨ ਆ, ਉਹ ਇਸ ਨੂੰ ਬਰੀਕੀ ਦੇ ਨਾਲ ਦੇਖ ਕੇ ਲੋਕਾਂ ਨੂੰ ਬਾਹਰ ਕੱਢਣ ਦਾ ਜਿਹੜਾ ਇੱਕ ਮੌਕਾ ਆ, ਉਹਨਾਂ ਨੂੰ ਮਿਲ ਜਾਂਦਾ ਆ। ਸੋ ਇਹ ਯੂਐਸ ਦਾ ਜੰਮਿਆ, ਯੂਐਸ ਦੀ ਉਸਨੇ ਰੈਜ਼ੀਡੈਂਸੀ ਜਿਹੜੀ ਲਈ ਆ, ਪਰ ਉਸ ਦੇ ਦਰਮਿਆਨ ਹੇਤੀ ਦੇ ਵਿੱਚ ਪ੍ਰੈਜ਼ੀਡੈਂਟ ਦੇ ਲਈ ਰਨ ਕਰਨ ਦੇ ਲਈ ਗਿਆ, ਪਾਰਟੀ ਉਹਨੇ ਬਣਾਈ। ਕਹਿੰਦੇ ਜਦੋਂ ਰੈਜ਼ੀਡੈਂਸੀ ਉਹਨੇ ਦੁਬਾਰਾ ਲਈ ਤਾਂ ਭਾਈ ਉਸਨੇ ਦੱਸਿਆ ਹੀ ਨਹੀਂ ਵੀ ਉਹਨੇ ਪਾਰਟੀ ਜਿਹੜੀ ਇਸ ਤਰੀਕੇ ਦੇ ਨਾਲ ਬਣਾਈ ਸੀ ਜਾਂ ਉਹ ਪਾਰਟੀ ਦਾ ਕਿਸੇ ਦਾ ਮੈਂਬਰ ਸੀਗਾ। ਸੋ ਹੁਣ ਆਈਸ ਦੇ ਜਿਹੜੇ ਆ ਉਹਨਾਂ ਨੇ ਜਿਹੜਾ ਇਸ ਨੂੰ ਚੱਕ ਲਿਆ ਹੈਗਾ ਆ। ਸੋ ਜੰਮਿਆ ਇੱਥੇ ਆ, ਹੁਣ ਪਤਾ ਨਹੀਂ ਬਾਅਦ ਦੇ ਵਿੱਚ ਉਹਦਾ ਬਣੂਗਾ ਕੀ, ਮੁਲਕ ਉਹਦਾ ਜਿਹੜਾ ਉਹ ਕੀ ਰਹੂਗਾ। ਬੰਦਾ ਇਸ ਤਰੀਕੇ ਦੇ ਨਾਲ ਵਿੱਚ ਵਿਚਾਲੇ ਜਿਹੜਾ ਉਹ ਲਟਕ ਜਾਂਦਾ ਆ। ਪਹਿਲੀ ਤੇ ਗੱਲ ਇਹ ਆ ਵੀ ਪੁੱਠੇ ਕੰਮ ਕਰੋ ਨਾ, ਪੁੱਠੇ ਕੰਮਾਂ ਦਾ ਨਤੀਜਾ ਜਿਹੜਾ ਉਹ ਫਿਰ ਇਦਾਂ ਹੀ ਬੁਰਾ ਬਣਦਾ ਹੈ।